ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਭਗ ਸਾਨੂੰ ਧਰਨੇ ਤੇ ਬੈਠਿਆਂ ਨੂੰ 97 98 ਦਿਨ ਹੋ ਗਏ। ਸਾਡੀ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨੂੰ ਜਿਹੜੀ ਯਾਨੀ ਕਿ ਪੋਲਿਊਸ਼ਨ ਬੋਰਡ ਨੇ ਇਹਨੂੰ ਕਹਿਤਾ ਵੀ ਲੇਕਿਨ 2 ਨੰਬਰ 'ਚ ਹੀ ਲੱਗੀ, ਇਹਦੇ ਕੋਲੇ ਕੁਝ ਨਹੀਂ। ਠੀਕ ਹੈ, 2 ਨੰਬਰ 'ਚ ਲੱਗੀ ਹੋਈ ਫੈਕਟਰੀ ਹੈ ਇਹ। ਨਾ ਇਹਦੇ ਕੋਈ ਪੋਲਿਊਸ਼ਨ ਘਟਾਉਣ ਨੂੰ ਜਾਂ ਵਧਾਉਣ ਨੂੰ ਕੁਝ ਨਹੀਂ, ਸਾਰਾ ਕੁਝ ਚਾਰ ਦੀਵਾਰੀ ਕਰ ਰਿਹਾ, ਅਸੀਂ ਰੋਕਿਆ। ਅਸੀਂ ਹੁਣ ਅੱਜ ਇਸ ਕਰਕੇ ਸੜਕ ਤੇ ਰੋਕ ਕੇ ਬਹਿ ਗਏ ਹਾਂ, ਸੜਕ ਰੋਕੀ ਹੋਈ ਹੈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਹੁਣ ਤੁਹਾਨੂੰ ਦੱਸ ਦਈਏ, ਸਾਡੇ ਚੇਅਰਮੈਨ ਸਾਹਿਬ ਆਏ, ਪਹਿਲਾਂ ਸਰਪੰਚ ਵੀ ਰਹੇ ਆ ਲਗਾਤਾਰ ਤਿੰਨ ਚਾਰ ਵਾਰ, ਚਾਰ ਵਾਰ, ਇਹ ਉਹਦੇ ਬਾਅਦ ਮਾਰਕਫੈੱਡ ਦੇ ਚੇਅਰਮੈਨ ਵੀ ਰਹੇ। ਇਹ ਸਾਡੇ ਗੁਰਦਿੱਤ ਸਿੰਘ ਸਰਪੰਚ, ਇਹ ਵੀ ਸਾਡੇ ਸਾਬਕਾ ਸਰਪੰਚ ਨੇ। ਇਹ ਪ੍ਰੇਮ ਸਿੰਘ ਸਾਡੇ ਹੁਣ ਮੌਜੂਦਾ ਸਰਪੰਚ ਨੇ, ਇਹਨਾਂ ਦੀ ਵਾਈਫ ਸਾਡੇ ਮਾਸੀ ਜੀ, ਉਹ ਸਰਪੰਚ ਨੇ ਹੁਣ ਮੌਕੇ ਦੇ। ਠੀਕ ਹੈ, ਇਹ ਸਾਡੇ ਤੋਂ ਉਦੋਂ ਪਹਿਲਾਂ ਤੋਂ ਇਹ ਜਸਦੀਪ ਸਿੰਘ ਇਹਨਾਂ ਦੇ ਦਾਦਾ ਜੀ ਸਰਪੰਚ ਨੇ, ਇਹਨਾਂ ਦੇ ਪਿਤਾ ਜੀ ਉਦੋਂ ਪਹਿਲਾਂ, ਜਸਦੀਪ ਤੋਂ ਉਦੋਂ ਪਹਿਲਾਂ ਜੀ ਇਹਨਾਂ ਦੇ ਪਿਤਾ ਜੀ ਸਰਪੰਚ ਨੇ। ਅਸੀਂ ਜਿੰਨੇ ਵੀ ਜਿਹੜੇ ਕਿ ਰਾਜਨੀਤੀ ਨਾਲ ਜਾਂ ਲੀਡਰਸ਼ਿਪ ਤੇ ਕੋਈ ਵੀ ਅਸੀਂ ਬੰਦੇ ਮਾੜਾ ਮੋਟਾ ਦਾ ਰੱਖਦੇ ਹਾਂ, ਉਹ ਸਾਰੇ ਅੱਜ ਅਸੀਂ ਤੇ ਇਕੱਠੇ ਖੜੇ ਹਾਂ। ਸਾਰਾ ਪਿੰਡ ਸਾਡਾ ਇਕੱਠਾ ਹੈ। ਅਸੀਂ ਆਸੇ-ਪਾਸੇ ਦੇ ਪਿੰਡਾਂ ਨੂੰ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਹੁਣ ਅਸੀਂ ਇੱਥੇ ਬਹਿ ਗਏ, ਅਸੀਂ ਉੱਠਦੇ ਨਹੀਂ, ਚਾਹੇ ਤੁਸੀਂ ਡਾਂਗ ਚਲਾਓ, ਚਾਹੇ ਸੋਟੀ ਚਲਾਓ, ਕੁਝ ਵੀ ਹੋ ਜਾਏ, ਅਸੀਂ ਇੱਥੋਂ ਨਹੀਂ ਉੱਠਦੇ ਜਿੰਨਾ ਚਿਰ ਇਹਨੂੰ ਸੀਲ ਨਹੀਂ ਕਰਦੇ, ਜਿੰਨਾ ਚਿਰ ਇਹ ਤੇ ਬਣਦੀ ਕਾਰਵਾਈ ਨਹੀਂ ਕਰਦੇ। ਸਾਡੀਆਂ ਨੇ ਫਸਲਾਂ ਖਰਾਬ ਕੀਤੀਆਂ, ਉਹਦੀ ਕਾਰਵਾਈ ਨਹੀਂ ਕਰਦੇ। ਠੀਕ ਹੈ, ਸਾਨੂੰ ਪ੍ਰਸ਼ਾਸਨ ਨੇ ਆਪਦੇ ਟਰੈਪ 'ਚ ਫਸਾ ਕੇ ਇਹਨੂੰ ਉਲਝਾ ਕੇ ਸਾਡੇ 3, 3.5 ਮਹੀਨੇ ਉਹਨਾਂ ਨੇ ਲੰਘਾ ਤੇ। ਹੁਣ ਨਹੀਂ ਅਸੀਂ ਅੱਗੇ ਇਹਦੇ ਇੱਥੋਂ ਉੱਠਣ ਵਾਲੇ ਨਹੀਂ। ਅਸੀਂ ਇੱਧਰੋਂ ਸੜਕ ਅਸੀਂ ਬੰਦ ਕਰ ਲਈ, ਉੱਧਰੋਂ ਸਾਡੀਆਂ ਮਾਤਾਵਾਂ ਨੇ ਸੜਕ ਬੰਦ ਹੈ। ਹੁਣ ਅਸੀਂ ਨਾ ਤਾਂ ਇਹ ਸੜਕ ਤੋਂ ਅਸੀਂ ਉੱਠਣਾ, ਅਸੀਂ ਇੱਥੇ ਬੈਠੇ ਆ, ਇਹਦੇ ਵਿੱਚ ਨਾ ਕੋਈ ਆਉਣ ਦੇਗੇ, ਨਾ ਅਸੀਂ ਜਾਣ ਦੇਗੇ।
ਇਹ ਵੀ ਬੋਲਦੇ ਨਾ ਵੀ ਅਸੀਂ ਆ ਕੇ ਉਹਦੇ ਚ ਮਤਾ ਪਾਤਾ ਹੈ ਵੀ ਆਹ ਸੜਕ ਅਸੀਂ ਬੰਦ ਕਰਤੀ ਹੈ, ਸਾਡੇ ਅਧਿਕਾਰ ਖੇਤਰ ਚ ਆਉਂਦੀ।
ਹਾਂ, ਹਾਂਜੀ, ਇੱਕ ਅਸੀਂ ਗ੍ਰਾਮ ਸਭਾ ਦਾ ਮਤਾ ਪਾ ਕੇ ਜਿਹੜੀ ਇਹ ਵੱਡੇ ਹੈਵੀ ਵਹੀਕਲਾਂ ਵਾਸਤੇ ਇਹ ਸੀ ਆਦੀ ਇਹ ਸੜਕ ਵੀ ਇਹ ਤੋਂ ਬਾਅਦ ਬਲੌਕ ਹੈ ਜੀ, ਇਹ ਤੋਂ ਬਾਅਦ ਹੈਵੀ ਵਹੀਕਲ ਨਹੀਂ ਇਹ ਤੇ ਜਾਣਗੇ, ਅਸੀਂ ਨਾ ਹੀ ਜਾਣ ਦੇਗੇ। ਦੂਜਾ ਇਹ ਜਦੋਂ ਇਹ ਫੈਕਟਰੀ ਨਿਉ ਪੱਟੀ, ਅਸੀਂ ਉਦੋਂ ਵੀ ਗ੍ਰਾਮ ਸਭਾ ਦਾ ਮਤਾ ਪਾਇਆ ਸੀਗਾ ਵੀ ਇਹ ਇੱਥੇ ਕੋਈ ਵੀ ਪੋਲਿਊਸ਼ਨ ਵਾਲੀ ਇੰਡਸਟਰੀ ਲੱਗਣੀ, ਤਾਂ ਜਿਹੜੇ ਮੌਕੇ ਦੇ ਅਫਸਰ ਸੀ ਉਹਨਾਂ ਨੂੰ ਦਿੱਤਾ ਗਿਆ ਸੀ, ਕੋਈ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਹੁਣ ਸਾਡੇ ਮੌਕੇ ਦੇ ਸਰਪੰਚ ਸਾਹਿਬ ਵੀ ਮੰਨ ਕੇ ਚੱਲੋ ਜਿੱਦਣ ਦੇ ਇਹ ਬਣੇ ਆ, ਉਦਣ ਦੇ ਇਹ ਤੁਰੇ ਫਿਰਦੇ ਆ, ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ, ਇਹਨਾਂ ਨੇ ਵੀ ਮਤੇ ਪਾ ਕੇ ਦੇਤੇ। ਅਸੀਂ ਹੁਣ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅੱਗੇ ਜੋ ਕੁਝ ਵੀ ਹੋਊਗਾ, ਠੀਕ ਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਜਦੋਂ ਕਿ ਇਹਦੇ ਖਿਲਾਫ ਸਾਰੀਆਂ ਰਿਪੋਰਟਾਂ ਆਈਆਂ, ਇਹਨੂੰ ਸੀਲ ਕਿਉਂ ਨਹੀਂ ਕਰ ਰਹੇ? ਸਿਰਫ ਇਹ ਇਹਨੂੰ ਬਰਿਆ ਤਰਿਆ ਕੇ ਇਹਨੂੰ ਕਹਿ ਰਹੇ ਵੀ ਤੂੰ ਲੋਟ ਕਰ, ਅਸੀਂ ਤੇਰੀ ਚਲਵਾਵਾਂਗੇ। ਉੱਤੋਂ ਸਰਕਾਰ ਦੀ ਲਾ ਲਓ, ਲੀਡਰਸ਼ਿਪ ਦੀ ਲਾ ਲਓ, ਕਿਸੇ ਵੀ ਲੀਡਰਾਂ ਦੀ, ਇਹਨੂੰ ਕਹਿੰਦੇ ਪੂਰੀ ਤਕੜੀ ਸਪੋਰਟ ਆ ਜਿਹੜੀ ਇਹਦੀ ਕਿ ਹੈਲਪ ਕਰ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਫੇਰ ਕਹਿੰਦੇ ਇੱਕ ਵਾਰੀ ਵੀ ਅਸੀਂ ਹੁਣ ਧਰਨਾ ਨਹੀਂ ਚੱਕਾਂਗੇ, ਇਹ ਚਾਹੇ ਡਾਂਗਾਂ ਪੈਣ। ਅੱਗੇ ਸਾਡੇ ਸਰਪੰਚ ਸਾਹਿਬ ਦੱਸੋ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 18/5/2025 ਤੋਂ ਧਰਨਾ ਦਿੱਤਾ ਹੋਇਆ ਹੈ, ਜੋ 3 ਮਹੀਨੇ ਤੇ ਅੱਜ 6 ਦਿਨ ਹੋ ਗਏ। ਸਾਡਾ ਨਗਰ ਦਿਖਾ ਦੇ, ਇੱਧਰ ਸਾਰਾ ਬੈਠਾ ਹੈ। ਉਧਰ ਮੇਰੀਆਂ ਮਾਤਾਵਾਂ ਸਾਰੀਆਂ ਉਹ ਧਰਨਾ ਦੇ ਕੇ ਅੱਡ ਬੈਠੀਆਂ ਵੀ ਫੈਕਟਰੀ ਦੇ ਵਿੱਚ ਕੋਈ ਚੀਜ਼ ਜਾਣ ਨਹੀਂ ਦੇਣੀ, ਕੋਈ ਆਉਣ ਨਹੀਂ ਦੇਣੀ ਜੀ ਅਸੀਂ। ਤਾਂ ਅਸੀਂ ਪ੍ਰਸ਼ਾਸਨ ਮੂਹਰੇ ਤੇ ਇਸ ਸੁੱਤੀ ਪਈ ਸਰਕਾਰ ਮੂਹਰੇ ਇੱਕ ਬੇਨਤੀ ਕਰਦੇ ਹਾਂ ਕਿ ਜੋ ਵੀ ਇਹਨਾਂ ਦੇ ਅਸੀਂ ਕਹਿਣ ਤੇ ਵੀ ਇਹ ਫੈਕਟਰੀ ਸਾਨੂੰ ਲੀਗਲ ਹੈ ਕਿ ਅਨਲੀਗਲ ਹੈ, ਇਹਦੀਆਂ ਰਿਪੋਰਟਾਂ ਤਿਆਰ ਕਰ ਲੈਣ ਦਿਓ ਤਾਂ ਇਹਦੀ ਪੜਤਾਲ ਹੋ ਜਾਣ ਦਿਓ, ਤੁਸੀਂ ਧੱਕਾ ਨਾ ਕਰੋ। ਤਾਂ ਸਾਡੇ ਮਤਲਬ ਚੇਅਰਮੈਨ ਸਾਹਿਬ ਹੈ ਸੇਵਾ ਸਿੰਘ, ਮਾਰਕੀਟ ਕਮੇਟੀ ਰਾਮਾ ਦੇ ਰਹੇ ਹੈ ਔਰ ਇਹਨਾਂ ਨੇ 50-60 ਸਾਲ ਇਹਨਾਂ ਦਾ ਖਾਨਦਾਨੀ ਰਾਜਨੀਤੀ ਦਾ ਵੀ ਕੈਰੀਅਰ ਹੈ। ਗੁਰਦਿੱਤ ਸਿੰਘ ਸਰਪੰਚ ਹੈ, ਬਾਕੀ ਸਾਡੇ ਕੁਲਦੀਪ ਸਿੰਘ ਪਹਿਲਾਂ 5 ਸਾਲ ਸਰਪੰਚੀ ਕਰ ਗਏ ਔਰ ਆਹ ਮਤਲਬ ਜੈਲਾ ਸਿੰਘ ਸਰਪੰਚ ਦੇ ਪੋਤਾ ਹੈ ਤੇ ਇਹ ਮੁਖਤਿਆਰ ਸਿੰਘ ਸਰਪੰਚ ਸਾਬਕਾ ਦੇ ਬੇਟਾ ਜੀ ਹੈ। ਅਸੀਂ ਸਾਰਿਆਂ ਨੇ ਇੱਕ ਤੇ ਔਰ ਨਗਰ ਨਾਲ ਇੱਕ ਮੀਟਿੰਗ ਕਰ ਲਈ ਹੁਣ ਬੈਠ ਕੇ ਵੀ ਜਦੋਂ ਸਰਕਾਰ ਨੇ 3 ਮਹੀਨਿਆਂ ਦੀ ਪੜਤਾਲ ਪੜਚੋਲ ਸਾਰੀ ਇਹਦੀ ਕਰਕੇ ਸਾਨੂੰ ਇਹਦੀਆਂ 10 ਕਮੀਆਂ ਕੱਢ ਕੇ ਦੇਤੀਆਂ ਵੀ ਇਹ ਗਲਤ ਹੈ ਜੀ। ਔਰ ਹਲਕਾ ਬੀਬਾ ਬਲਜਿੰਦਰ ਕੌਰ ਨੇ ਵੀ ਆ ਕੇ ਪਰਸੋਂ ਸਾਡੇ ਧਰਨੇ ਤੇ ਕਹਿ ਗਈ ਵੀ ਇਹ ਗਲਤ ਹੈ, ਬੰਦ ਹੋ ਜੂਗੀ। ਤਾਂ ਅਸੀਂ ਕਹਿੰਦੇ ਵੀ ਜਦੋਂ ਬੰਦ ਹੋ ਜੂਗੀ ਤਾਂ ਇਹਦੇ ਅੱਗੇ ਹੋਰ ਪ੍ਰੋਗਰੈਸ ਇਹਦੀ ਕਰਨ ਦੀ ਕੀ ਲੋੜ ਹੈ? ਤਾਂ ਇਸ ਕਰਕੇ ਇਹਦੇ ਹੁਣ ਨਵੇਂ-ਨਵੇਂ ਤਰੀਕੇ ਦੇ ਗਾਡਰ ਲੱਗੀ ਜਾਂਦੇ ਸੀ, ਚਾਦਰਾਂ ਲਾਉਂਦੇ ਆ। ਤਾਂ ਅਸੀਂ ਇਸ ਚੀਜ਼ 'ਚ ਸਾਡੇ 4 ਮਹੀਨੇ, 3.75 ਮਹੀਨਿਆਂ ਦੇ ਧਰਨੇ ਨੇ ਅੱਜ ਫੈਸਲਾ ਲਿਆ ਹੈ ਕਿ ਇਸ ਤੋਂ ਬਾਅਦ ਇਹਨੂੰ ਕੋਈ ਅੱਗੇ ਪ੍ਰੋਗਰੈਸ ਨਹੀਂ ਕਰਨ ਦਿੱਤੀ ਜਾਊਗੀ। ਜਦੋਂ ਫੈਕਟਰੀ ਬੰਦ ਹੀ ਹੋਣੀ ਹੈ ਤਾਂ ਇਹ ਕਿਉਂ ਅਸੀਂ ਇਹਨੂੰ ਅੱਗੇ ਕੰਮ ਕਰਨ ਦਈਏ? ਤਾਂ ਇਸ ਤੋਂ ਬਾਅਦ ਇਹਦਾ ਕੋਈ ਵੀ ਕੰਮ ਚੱਲਣ ਨਹੀਂ ਦੇਵਾਂਗੇ ਅਸੀਂ। ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਹੈ। ਧੰਨਵਾਦ ਜੀ।
ਅੱਗੇ ਤੋਂ ਅਸੀਂ ਕਿਸੇ ਵੀ ਅਫਸਰ ਨਾਲ ਮੀਟਿੰਗ ਨਹੀਂ ਕਰਾਂਗੇ। ਹਾਂ, ਸਾਡੇ ਨਾਲ ਇੱਥੇ ਆ ਕੇ ਅਫਸਰ ਮੀਟਿੰਗ ਕਰਦਾ ਹੈ, ਤਾਂ ਜੇ ਉੱਥੇ ਪਿੰਡ ਉੱਥੇ ਬੈਠਾ ਸੀ, ਚੱਲ ਦੋ ਬੰਦੇ ਇੱਥੇ ਪਾਸੇ ਹੋ ਕੇ ਗੱਲ ਕਰ ਲਾਂਗੇ, ਪਰ ਅਸੀਂ ਹੁਣ ਦਫ਼ਤਰਾਂ 'ਚ ਨਹੀਂ ਜਾਵਾਂਗੇ। ਇਹ ਸਾਰੇ ਪਿੰਡ ਨੇ ਹੁਣ ਫੈਸਲਾ ਕਰਕੇ ਕਿਹਾ ਵੀ ਭਾਈ ਦਫ਼ਤਰਾਂ ਵਾਲਾ ਤੁਸੀਂ ਹੁਣ ਬੰਦ ਕਰੋ। ਸਾਰੇ ਸਰਪੰਚਾਂ ਨੂੰ ਉਹਨਾਂ ਨੇ ਕਹਿਤਾ ਵੀ ਦਫ਼ਤਰਾਂ 'ਚ ਨਾ ਜਾਓ, ਹੁਣ ਬੰਦ ਕਰੋ। ਉਹ ਟਰੈਪ ਲਾ ਦਿੰਦੇ ਆ, ਫਸਾ ਲੈਂਦੇ ਆ, ਉਲਝਾ ਲੈਂਦੇ ਆ ਆਪਦੀਆਂ ਗੱਲਾਂ 'ਚ। ਧੰਨਵਾਦ ਜੀ।